ਬੱਚਿਓ, ਅੱਜ ਕੀ ਹੈ?
ਵਿਸ਼ਵ ਰੈੱਡ ਕਰਾਸ ਦਿਵਸ।
ਹਾਂ, ਕੀ ਹੈ?
ਵਿਸ਼ਵ ਰੈੱਡ ਕਰਾਸ ਦਿਵਸ।
ਹਾਂ, ਵਰਲਡ ਰੈੱਡ ਕਰਾਸ ਡੇ ਹੈ। ਇਸ ਦਿਨ ਅਸੀਂ ਭਾਈ ਕਨ੍ਹਈਆ ਜੀ ਨੂੰ ਯਾਦ ਕਰਦੇ ਹਾਂ, ਸਰ ਹੈਨਰੀ ਡਿਊਨਾ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਨੇ ਰੈੱਡ ਕਰਾਸ ਦੀ ਨੀਂਹ ਰੱਖੀ ਹੈ। ਭਗਤ ਪੂਰਨ ਸਿੰਘ ਜੀ ਨੂੰ ਅਸੀਂ ਯਾਦ ਕਰਦੇ ਹਾਂ, ਜਿਹੜੇ ਸੇਵਾ ਦੇ ਮੁਜੱਸਮੇ ਹੈ। ਤੇ ਇਹ ਜਿਹੜਾ ਦਿਨ ਹੈ ਅੱਜ ਦਾ, 8 ਮਈ ਹੈ ਨਾ ਅੱਜ?
ਹਾਂਜੀ।
ਹਾਂ, ਉੱਚੀ ਬੋਲੀਦਾ, 8 ਮਈ ਹੈ ਨਾ?
ਜੀ ਹਾਂਜੀ।
ਸਾਰੇ ਵਰਲਡ ਦੇ ਵਿੱਚ, ਵਿਸ਼ਵ ਲਿਖਿਆ ਨਾ, ਵਿਸ਼ਵ।
ਜੀ ਹਾਂਜੀ।
ਹਾਂ, ਸਾਰੇ ਮੁਲਕਾਂ ਦੇ ਵਿੱਚ ਅੱਜ ਦਾ ਜਿਹੜਾ ਦਿਨ ਹੈਗਾ, ਇਹ ਸੇਵਾ ਨੂੰ ਸਮਰਪਿਤ ਜਿਹੜਾ ਹੈਗਾ ਕੀਤਾ ਹੋਇਆ ਤੇ ਪੂਰੇ ਸੰਸਾਰ ਦੇ ਵਿੱਚ ਰੈੱਡ ਕਰਾਸ ਨਾਲ ਸੰਬੰਧਿਤ ਜਿਹੜੇ ਦਿਨ ਹੈ, ਅੱਜ ਦਾ ਜਿਹੜਾ ਦਿਨ ਹੈ ਉਹ ਮਨਾਇਆ ਜਾਂਦਾ। ਸਕੂਲਾਂ 'ਚ, ਕਾਲਜਾਂ 'ਚ ਤੇ ਹੋਰ ਥਾਵਾਂ ਥਾਵਾਂ ਦੇ ਉੱਤੇ ਜਿਹੜਾ ਲੋਕ ਇਸ ਦਿਨ ਨੂੰ ਜਿਹੜਾ ਹੈਗਾ ਮਨਾਉਂਦੇ ਆ ਤੇ ਸੇਵਾ ਭਾਵਨਾ ਜਿਹੜਾ ਹੈਗਾ ਉਹ ਆਪਣੇ ਅੰਦਰ ਲਿਆਉਣ ਦੀ ਕੋਸ਼ਿਸ਼ ਕਰਦੇ ਆ। ਭਾਈ ਕਨ੍ਹਈਆ ਜੀ ਦੇ ਜੀਵਨ ਤੋਂ ਅਸੀਂ ਸੇਧ ਲੈਂਦੇ ਆ, ਭਗਤ ਪੂਰਨ ਸਿੰਘ ਜੀ ਦੇ ਜੀਵਨ ਤੋਂ ਸੇਧ ਲੈਂਦੇ ਆ। ਹੁਣ ਆਪਾਂ ਰੈੱਡ ਕਰਾਸ ਨੂੰ ਸਮਰਪਿਤ ਪ੍ਰਣ ਕਰਾਂਗੇ ਤੇ ਬਾਹਾਂ ਆਪਣੀਆਂ ਅੱਗੇ ਕਰ ਲਓ। ਰਾਈਟ ਹੈਂਡ ਜਿਹੜਾ ਤੁਹਾਡਾ ਉਹ ਸਾਹਮਣੇ ਹੋਣਾ ਚਾਹੀਦਾ, ਠੀਕ ਹੈ ਨਾ ਜੀ? ਮੈਂ ਪ੍ਰਣ ਕਰਦਾ ਹਾਂ ਕਿ ਮੈਂ ਆਪਣੀ ਅਤੇ ਦੂਜਿਆਂ ਦੀ ਸਿਹਤ ਦਾ ਖਿਆਲ ਰੱਖਾਂਗਾ।
ਪ੍ਰਣ ਕਰਦਾ ਹਾਂ ਕਿ ਮੈਂ ਆਪਣੀ ਅਤੇ ਦੂਜਿਆਂ ਦੀ ਸਿਹਤ ਦਾ ਖਿਆਲ ਰੱਖਾਂਗਾ।
ਬਿਮਾਰਾਂ, ਦੁਖੀਆਂ, ਵਿਸ਼ੇਸ਼ ਕਰਕੇ ਬੱਚਿਆਂ ਦੀ ਸਹਾਇਤਾ ਕਰਾਂਗਾ।
ਬਿਮਾਰਾਂ, ਦੁਖੀਆਂ, ਵਿਸ਼ੇਸ਼ ਕਰਕੇ ਬੱਚਿਆਂ ਦੀ ਸਹਾਇਤਾ ਕਰਾਂਗਾ।
ਅਤੇ ਸਾਰੇ ਸੰਸਾਰ ਦੇ
ਅਤੇ ਸਾਰੇ ਸੰਸਾਰ ਦੇ ਬੱਚਿਆਂ ਨੂੰ ਆਪਣਾ ਮਿੱਤਰ ਸਮਝਾਂਗਾ।
ਬੱਚਿਆਂ ਨੂੰ ਆਪਣਾ ਮਿੱਤਰ ਸਮਝਾਂਗਾ। ਜੂਨੀਅਰ ਰੈੱਡ ਕਰਾਸ ਦੇ
ਜੂਨੀਅਰ ਰੈੱਡ ਕਰਾਸ ਦੇ ਮੁੱਖ ਉਦੇਸ਼ ਸਿਹਤ, ਸੇਵਾ, ਮਿੱਤਰਤਾ।
ਮੁੱਖ ਉਦੇਸ਼ ਸਿਹਤ, ਸੇਵਾ, ਮਿੱਤਰਤਾ। ਥੱਲੇ ਕਰ ਲਓ ਹੱਥ। ਸੰਦੀਪ ਸਰ ਵੀਡੀਓ ਬਣਾ ਰਹੇ ਆ, ਰੋਹਿਤ ਸਰ ਮੇਰੇ ਨਾਲ ਖੜ੍ਹੇ ਆ ਤੇ ਬਾਕੀ ਟੀਚਰ ਸਾਡੇ ਆਪਣੀਆਂ ਆਪਣੀਆਂ ਜਮਾਤਾਂ ਦੇ ਵਿੱਚ ਹੈ। ਸੋ ਅਸੀਂ ਅੱਜ ਦਾ ਜਿਹੜਾ ਇਹ ਜਿਹੜਾ ਦਿਨ ਹੈਗਾ, ਰੈੱਡ ਕਰਾਸ ਦਾ ਜਿਹੜਾ ਦਿਨ ਹੈ, ਵਿਸ਼ਵ ਰੈੱਡ ਕਰਾਸ ਦਾ ਜਿਹੜਾ ਦਿਨ ਹੈ, ਉਹ ਅੱਜ ਅਸੀਂ ਬੱਚਿਆਂ ਨੂੰ ਜਿਹੜੀ ਹੈਗੀ ਹੈ ਜਾਣਕਾਰੀ ਦਿੱਤੀ ਹੈ। ਇਹਦੇ ਬਾਰੇ ਪਹਿਲਾਂ ਹੀ ਬਹੁਤ ਸਾਰੀ ਜਿਹੜੀ ਜਾਣਕਾਰੀ ਦਿੱਤੀ ਹੈ। ਉਹਦੇ ਨਾਲ ਨਾਲ ਭਾਈ ਕਨ੍ਹਈਆ ਜੀ ਦੇ ਜੀਵਨ ਦੇ ਉੱਤੇ ਜਿਹੜਾ ਹੈਗਾ ਇਹਨਾਂ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਭਾਈ ਕਨ੍ਹਈਆ ਜੀ ਦੇ ਬਾਰੇ ਗੱਲ ਹੋਈ ਨਾ ਆਪਣੀ?
ਜੀ ਹਾਂਜੀ।
ਹਾਂ, ਭਗਤ ਪੂਰਨ ਸਿੰਘ ਜੀ ਦੇ ਬਾਰੇ ਗੱਲ ਹੋਈ ਨਾ ਆਪਣੀ?
ਹਾਂਜੀ।
ਰੈੱਡ ਕਰਾਸ ਦੇ ਸੰਸਥਾਪਕ ਸਰ ਹੈਨਰੀ ਡਿਊਨਾ ਦੇ ਬਾਰੇ ਗੱਲ ਕੀਤੀ ਨਾ ਆਪਾਂ?
ਜੀ ਹਾਂਜੀ।
ਹਾਂ, ਸੋ ਅੱਜ ਦਾ ਆਪਾਂ ਇਹ ਦਿਨ ਮਨਾਇਆ। ਤੁਸੀਂ ਸਾਰਿਆਂ ਨੇ ਇਸ ਚੀਜ਼ ਨੂੰ ਜਿਹੜਾ ਹੈਗਾ ਆਪਣੇ ਚੇਤਿਆਂ ਦੇ ਵਿੱਚ ਵਸਾ ਕੇ ਰੱਖਣਾ। ਧੰਨਵਾਦ।